ਲਓ ਜੀ, ਇੱਧਰ ਬਣ ਕੇ ਚਟਨੀ ਹੋ ਗਈ ਤਿਆਰ ਨਾਰੀਅਲ ਤੇ ਗਿਰੀਆਂ ਵਾਲੀ, ਠੀਕ ਹੈ। ਸਾਂਬਰ ਦੇ ਨਾਲ, ਜਿਵੇਂ ਆਪਾਂ ਡੋਸੇ ਦੇ ਨਾਲ ਖਾਂਦੇ ਹਾਂ। ਤੇ ਇੱਧਰ ਬਣਾਇਆ ਆਪਾਂ ਸਾਂਬਰ, ਵਧੀਆ ਵਧੀਆ ਦਾ ਸਾਂਬਰ ਮੈਂ ਬਹੁਤ ਵਧੀਆ ਬਣਾਇਆ ਹੈ। ਤੁਸੀਂ ਵੀ ਇਸ ਤਰ੍ਹਾਂ ਹੀ, ਮੈਂ ਤੁਹਾਡੇ ਨਾਲ ਫੁੱਲ ਰੈਸਿਪੀ ਸ਼ੇਅਰ ਕਰਦੀ ਹਾਂ ਮੈਂ ਕਿਸ ਤਰ੍ਹਾਂ ਬਣਾਇਆ ਅੱਜ, ਠੀਕ ਹੈ ਜੀ। ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਹੈ। ਤੇ ਆਪਾਂ ਬਣਾਉਣ ਲੱਗੇ ਹਾਂ ਅੱਜ ਸਾਂਬਰ ਰੈਸਿਪੀ। ਸਾਂਬਰ ਦੀ ਰੈਸਿਪੀ ਬਹੁਤ ਸੌਖੀ ਤੇ ਬਹੁਤ ਆਸਾਨ ਹੁੰਦੀ ਹੈ ਤੇ ਇਹ ਵਾਲਾ ਸਾਂਬਰ ਬਹੁਤ ਟੇਸਟੀ ਬਣਦਾ। ਇਹਨੂੰ ਤੁਸੀਂ ਡੋਸੇ ਦੇ ਨਾਲ, ਇਡਲੀ ਦੇ ਨਾਲ ਤੇ ਚਾਵਲਾਂ ਨਾਲ ਵੀ ਖਾ ਸਕਦੇ ਹੋ, ਠੀਕ ਹੈ ਜੀ। ਤੇ ਆਹ ਦੇਖੋ ਜੀ, ਆਹ ਲੈਣੀ ਹੈ ਦਾਲ। ਇਹ ਦਾਲ ਨੂੰ ਆਪਾਂ ਬੋਲ ਦਿੰਦੇ ਹਾਂ ਹਰ ਹਰ ਦੀ ਦਾਲ ਬੋਲਦੇ ਹਾਂ, ਠੀਕ ਹੈ ਜੀ। ਛੋਲਿਆਂ ਵਾਂਗੂ ਹੁੰਦੀ ਹੈ ਦਾਲ। ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਧੋ ਲੈਣਾ, ਧੋ ਕੇ ਚੰਗੀ ਤਰ੍ਹਾਂ ਇਹਨੂੰ ਆਪਾਂ ਭਿਗੋ ਕੇ ਰੱਖਾਂਗੇ ਪਹਿਲਾਂ, ਠੀਕ ਹੈ ਜੀ। ਆਹ ਦੇਖੋ, ਯਾਦ ਰੱਖਿਓ, ਆਹ ਵਾਲੀ ਦਾਲ ਹੁੰਦੀ ਹੈ, ਇਹ ਵਾਲੀ ਹਰ ਹਰ ਦੀ ਦਾਲ। ਮੈਨੂੰ ਕਈ ਵਾਰੀ ਭੈਣਾਂ ਕਮੈਂਟ ਕਰਦੀਆਂ ਹੁੰਦੀਆਂ ਵੀ ਸਾਨੂੰ ਦੱਸਿਆ ਕਰੋ ਕਿਹੜੀ ਦਾਲ ਹੁੰਦੀ ਹੈ ਜਦੋਂ ਤੁਸੀਂ ਕੁਝ ਵੀ ਬਣਾਉਂਦੇ ਹੁੰਦੇ ਹੋ। ਤੇ ਸਾਂਬਰ ਵਾਲੀ ਦਾਲ ਵੀ ਬੋਲਦੇ ਆ ਇਹਨੂੰ, ਤੁਸੀਂ ਬਾਜ਼ਾਰ ਜਾ ਕੇ ਸਾਂਬਰ ਵਾਲੀ ਦਾਲ ਵੀ ਕਹਿ ਸਕਦੇ ਹੋ, ਠੀਕ ਹੈ ਜੀ। ਆਹ ਲਓ ਜੀ, ਇਹਨੂੰ ਚੰਗੀ ਤਰ੍ਹਾਂ ਚੁੱਕ ਚੱਕ ਕੇ ਧੋ ਕੇ ਆਪਾਂ ਹੁਣ ਇਹਨੂੰ ਭਿਗੋ ਦਿੰਨੇ ਆ ਪਾਣੀ ਦੇ ਵਿੱਚ। ਫਿਰ ਆਪਾਂ ਜਿਸ ਤਰ੍ਹਾਂ ਵੀ ਬਣਾਵਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਰਹਾਂਗੇ, ਠੀਕ ਹੈ ਜੀ। ਤੇ ਜੋ ਤੁਸੀਂ ਦਾਲ ਜਿਸ ਤਰ੍ਹਾਂ ਵੀ ਇਹ ਸਾਂਬਰ ਬਣਾਉਣਾ ਹੁੰਦਾ ਨਾ, ਆਪਣੀ ਕੁਆਂਟੀਟੀ ਆਪਣੇ ਹਿਸਾਬ ਨਾਲ, ਜਿਵੇਂ ਮੈਂਬਰ ਦੇ ਹਿਸਾਬ ਨਾਲ ਲੈ ਸਕਦੇ ਹੋ, ਠੀਕ ਹੈ। ਸਾਡੇ ਆ ਪੰਜ ਛੇ ਮੈਂਬਰ, ਇਸ ਕਰਕੇ ਮੈਂ ਲਈ ਹੈ ਪੂਰੀ ਕਟੋਰੀ ਭਰ ਕੇ। ਤੁਸੀਂ ਥੋੜ੍ਹੀ ਵੀ ਲੈ ਸਕਦੇ ਹੋ, ਕਿਉਂਕਿ ਇਹ ਪਤਲਾ ਪਤਲਾ ਸਾਂਬਰ ਹੋਵੇ ਨਾ ਤੇ ਇਹਦੇ ਵਿੱਚ ਬਹੁਤ ਸਾਰਾ ਕੁਝ ਜੋ ਵੀ ਪੈਂਦਾ, ਉਸੇ ਤਰ੍ਹਾਂ ਹੀ ਮੈਂ ਤੁਹਾਨੂੰ ਦੱਸਦੀ ਜਾਊਂਗੀ। ਤੇ ਆਪਣੇ ਅੰਦਾਜ਼ੇ ਨਾਲ ਤੁਸੀਂ ਜਿੰਨੀ ਮਰਜ਼ੀ ਦਾਲ ਲੈ ਸਕਦੇ ਹੋ। ਪਹਿਲਾਂ ਥੋੜ੍ਹੀ ਬਣਾ ਕੇ ਦੇਖਣਾ, ਟੇਸਟੀ ਲੱਗੇਗਾ ਤਾਂ ਬਣਾ ਸਕਦੇ ਹੋ। ਬਣਾਇਓ, ਬਹੁਤ ਸਵਾਦ ਤੇ ਬਹੁਤ ਵਧੀਆ ਬਣਦਾ। ਤੇ ਲੋ ਜੀ, ਦਾਲ ਧੋ ਕੇ ਭਿਗੋ ਕੇ ਰੱਖਤੀ ਸੀ ਤੇ ਮੈਂ ਕਿਹਾ ਲੈ ਕੇ ਆਵਾਂ ਕੜੀ ਪੱਤਾ। ਕੜੀ ਪੱਤਾ ਵੀ ਇਹਦੇ ਵਿੱਚ ਜ਼ਰੂਰ ਪੈਂਦਾ, ਇਹ ਬਹੁਤ ਟੇਸਟੀ ਬਣਦਾ ਇਹਦੇ ਨਾਲ। ਤੇ ਮੈਂ ਕੜੀ ਪੱਤਾ ਵੀ ਲੈਣ ਆਈ ਸੀ ਤੇ ਮੈਂ ਤੁਹਾਨੂੰ ਦਿਖਾਨੀ ਆ। ਜਦ ਤੱਕ ਸਾਡੀ ਦਾਲ ਭਿੱਜਦੀ ਹੈ, ਮੈਂ ਕਿਹਾ ਚਲੋ ਕੜੀ ਪੱਤਾ ਲੈ ਆਏ ਸੀ। ਉਸ ਤੋਂ ਬਾਅਦ ਆਪਾਂ ਹੁਣ ਫਟਾਫਟ ਆਪਣਾ ਝਾੜੂ ਪੋਚਾ ਕਰ ਲਈਏ, ਆਪਣੇ ਘਰ ਦੇ ਕੰਮ ਨਿਬੇੜ ਲਈਏ। ਬਹੁਤ ਟੇਸਟੀ ਤੇ ਵਧੀਆ ਬਣਦਾ। ਬਹੁਤ ਸਾਰੀਆਂ ਭੈਣਾਂ ਦੇ ਅੱਛੇ ਅੱਛੇ ਕਮੈਂਟ ਆਉਂਦੇ ਮੈਨੂੰ, ਤੇ ਮੈਨੂੰ ਹੁੰਦਾ ਵੀ ਚਲ ਆਪਣੀ ਸਾਰੀ ਰੈਸਿਪੀ ਮੈਂ ਇਹਨਾਂ ਦੇ ਨਾਲ ਸ਼ੇਅਰ ਕਰਾਂ। ਤੇ ਇਸੇ ਤਰ੍ਹਾਂ ਤੁਸੀਂ ਬਣੇ ਰਹੋ, ਆਪਾਂ ਹੁਣ ਬਣਾਉਂਦੇ ਹਾਂ ਆਪਣੇ।
ਤੇ ਲਓ ਗਾਇਜ਼, ਅੱਜ ਬਣਾਉਣ ਲੱਗੇ ਸੀ ਆਪਾਂ ਸਾਂਬਰ। ਮੈਂ ਕਿਹਾ ਚਲੋ ਤੁਹਾਡੇ ਨਾਲ ਸਾਂਬਰ ਦੀ ਵੀ ਰੈਸਿਪੀ ਸ਼ੇਅਰ ਕਰਦੀ ਹਾਂ। ਡੋਸੇ ਦੀ ਤਾਂ ਪਹਿਲਾਂ ਮੈਂ ਕੀਤੀ ਹੋਈ ਨਾ, ਅੰਮ੍ਰਿਤ ਕੌਰ ਨੇ ਬਣਾਉਣਾ ਡੋਸਾ। ਤੇ ਸਾਂਬਰ ਲਈ ਜਿਹੜੀ ਆਹ ਵਾਲੀ ਦਾਲ ਹੁੰਦੀ ਹੈ, ਤੁਸੀਂ ਦੇਖਦੇ ਹੋ ਨਾ, ਹਰ ਹਰ ਦੀ ਦਾਲ ਹੁੰਦੀ ਹੈ, ਇਹ ਮੈਂ ਧੋ ਕੇ ਚੰਗੀ ਤਰ੍ਹਾਂ ਭਿਗੋ ਕੇ ਰੱਖ ਲਈ ਸੀ। ਤੇ ਉਹਦੇ ਲਈ ਦੇਖੋ ਮੈਂ ਕੁਝ ਜੋ ਸਮਾਨ ਲਿਆ, ਜੋ ਮੇਰੇ ਕੋਲ ਘਰ ਸਮਾਨ ਸੀਗਾ ਮੈਂ ਉਹੀ ਲਿਆ ਬਸ, ਬਾਕੀ ਕੁਝ ਨਹੀਂ ਐਕਸਟਰਾ ਲਿਆ ਹੈਗਾ। ਆ ਦੇਖੋ ਜੀ, ਮੈਂ ਪਿਆਜ਼ ਕੱਟ ਲਏ ਨੇ, ਇਹ ਲੈ ਲਿਆ ਮੈਂ ਟਮਾਟਰ, ਪਿਆਜ਼ ਕੱਟਣ ਲੱਗੀ ਸੀ, ਹਰੀਆਂ ਮਿਰਚਾਂ, ਥੋੜਾ ਜਿਹਾ ਧਨੀਆ ਲਿਆ, ਠੀਕ ਹੈ ਜੀ, ਹਰਾ ਧਨੀਆ ਤੇ ਥੋੜੀ ਜਿਹੀ ਪਾਲਕ ਦੇ ਪੱਤੇ ਨੇ ਤੇ ਆ ਕੜੀ ਪੱਤਾ, ਇਹ ਘੀ ਹੈ, ਟਮਾਟਰ ਲੈ ਲਿਆ। ਬਾਕੀ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਹੁਣ ਕੱਟ ਲੈਨੇ ਆ। ਜਿਸ ਤਰ੍ਹਾਂ ਵੀ ਬਣਾਉਂਗੀ ਉਸੇ ਤਰ੍ਹਾਂ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦੀ ਜਾਊਂਗੀ, ਠੀਕ ਹੈ ਜੀ।
ਦੇਖਿਓ, ਮੈਂ ਅੱਜ ਸਾਂਬਰ ਬਣਾਉਣ ਲੱਗੀ ਹਾਂ। ਸਾਂਬਰ ਦੀ ਰੈਸਿਪੀ ਬਹੁਤ ਵਧੀਆ, ਬਾਕੀ ਬਣੇਗਾ ਤੇ ਦੱਸੂਗੀ ਕਿੱਦਾਂ ਦਾ ਬਣੇਗਾ। ਬਣਦਾ ਬਹੁਤ ਟੇਸਟੀ ਹੈ ਤੇ ਇਮਲੀ ਵੀ ਭਿਓਵਾਂਗੇ। ਜਿਸ ਤਰ੍ਹਾਂ ਵੀ ਬਣਾਉਂਦੀ ਜਾਵਾਂਗੀ, ਉਸੇ ਤਰ੍ਹਾਂ ਸੇਮ ਰੈਸਿਪੀ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਜਾਵਾਂਗੀ। ਤਦ ਤੱਕ ਮੈਂ ਆਪਣੀਆਂ ਸਬਜ਼ੀਆਂ ਵਗੈਰਾ ਸਾਰਾ ਕੁਝ ਕੱਟ ਲਈਏ ਤੇ ਦੱਸਦੇ ਹਾਂ ਤੁਹਾਨੂੰ। ਚਲੋ ਗਾਇਜ਼, ਇੱਧਰ ਬਾਲ ਲੈਂਦੇ ਆਪਾਂ ਗੈਸ, ਠੀਕ ਹੈ ਜੀ। ਇੱਧਰ ਧਰ ਲੈਂਦੇ ਆਪਾਂ ਕੁੱਕਰ। ਕੁੱਕਰ ਦੇ ਵਿੱਚ ਜਿਹੜੀ ਭਿੱਜੀ ਹੋਈ ਦਾਲ ਹੈ, ਆਪਾਂ ਪਾ ਲਾਂਗੇ, ਠੀਕ ਹੈ ਜੀ। ਇਹਦੇ 'ਚ ਮੈਂ ਪਾਣੀ ਪਾ ਲਿਆ ਸੀਗਾ, ਥੋੜਾ ਹੀ ਪਾਣੀ ਪਾਣਾ ਆਪਾਂ, ਜ਼ਿਆਦਾ ਨਹੀਂ ਹਾਲੇ ਪਾਣਾ ਹੈਗਾ ਪਾਣੀ। ਮਤਲਬ ਜੇਕਰ ਤੁਹਾਡੇ ਕੋਲ ਇੱਕ ਕੌਲੀ ਦਾਲ ਹੈ ਤੇ ਦੋ ਕੌਲੀਆਂ ਤੁਸੀਂ ਪਾਣੀ ਪਾ ਸਕਦੇ ਹੋ। ਥੋੜਾ ਪਾਣੀ ਆਪਾਂ ਹੋਰ ਪਾ ਲੈਂਦੇ ਹਾਂ ਇਹਦੇ 'ਚ।
वैसे तो कहते जितना पतला सांभर हो उतना अच्छा लगता है।
हाँ, पतला बाद में करेंगे ना बेटे, जब इमली का भी तो पड़ेगा। हाँ जी, ਓਕੇ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਦਾਲ ਧਰ ਲਈਏ, ਠੀਕ ਹੈ ਜੀ। ਹੁਣ ਇਹਦੇ 'ਚ ਆਪਾਂ ਪਾ ਦਾਂਗੇ ਥੋੜਾ ਜਿਹਾ ਨਮਕ, ਆਪਣੇ ਟੇਸਟ ਅਨੁਸਾਰ ਨਮਕ ਪਾ ਲੈਣਾ ਤੁਸੀਂ, ਠੀਕ ਹੈ। ਥੋੜੀ ਜਿਹੀ ਪਾਵਾਂਗੇ ਇਹਦੇ ਵਿੱਚ ਹਲਦੀ, ਹਲਦੀ ਪਾ ਦੇਣੀ ਹੈ। ਤੇ ਜਿਹੜਾ ਆਪਾਂ ਪਹਿਲਾਂ ਮਸਾਲਾ ਕੱਟਿਆ ਹੋਇਆ ਸਾਰਾ, ਠੀਕ ਹੈ। ਆ ਦੇਖੋ, ਹਰੀਆਂ ਸਬਜ਼ੀਆਂ ਮੇਰੇ ਕੋਲ ਜਿੰਨੀਆਂ ਸੀ, ਮੈਂ ਉਸੇ ਹਿਸਾਬ ਨਾਲ ਪਾ ਰਹੀ ਹਾਂ ਸਾਰਾ ਕੁਝ। ਟਮਾਟਰ, ਧਨੀਆ, ਉਹ ਜੋ ਵੀ ਹੈ ਸਾਰਾ ਕੁਝ ਵਿੱਚੇ ਪਾਤਾ। ਤੇ ਇਹ ਆਪਾਂ ਕੱਟਿਆ ਸੀਗਾ ਘੀਆ, ਇਹ ਵੀ ਆਪਾਂ ਵਿੱਚੇ ਹੀ ਪਾ ਦਾਂਗੇ। ਤੇ ਲਓ ਜੀ, ਇਹਦੇ ਵਿੱਚ ਹੀ ਪਾ ਦਾਂਗੇ ਹੁਣ ਆਪਾਂ ਕੱਟੇ ਹੋਏ ਆਪਣੇ ਪਿਆਜ਼, ਠੀਕ ਹੈ ਜੀ। ਤੇ ਬਾਕੀ ਕੜੀ ਪੱਤੇ ਦਾ ਤੇ ਲਾਲ ਮਿਰਚ ਦਾ ਆਪਾਂ ਬਾਅਦ ਚੋਂ ਜਿਸ ਤਰ੍ਹਾਂ ਵੀ ਕਰਾਂਗੇ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੇ ਲਓ ਜੀ, ਹੁਣ ਲਾ ਦਿੰਦੇ ਆਪਾਂ ਇਹਦੀ ਕੁੱਕਰ ਦੀ ਸੀਟੀ ਲਾ ਦਿੰਦੇ ਹਾਂ। ਲੋ ਗਾਇਸ, ਜਦ ਤੱਕ ਸਾਡੀ ਆਪਣਾ ਦਾਲ ਬਣਦੀ ਹੈ, ਠੀਕ ਹੈ ਜੀ, ਇੱਧਰ ਆਪਾਂ ਭਿਗੋ ਲਈ ਗਰਮ ਪਾਣੀ ਦੇ ਵਿੱਚ ਇਮਲੀ, ਠੀਕ ਹੈ। ਤੁਸੀਂ ਇਸੇ ਤਰ੍ਹਾਂ ਇਮਲੀ ਇਹਦਾ ਪਲਪ ਹੁਣ ਆਪਾਂ ਤਿਆਰ ਕਰਾਂਗੇ। ਆ ਦੇਖੋ, ਆਪਾਂ ਭਿਗੋ ਕੇ ਰੱਖ ਲਈ ਇੱਥੇ। ਇਮਲੀ ਵਧੀਆ ਤਰੀਕੇ ਨਾਲ ਭਿੱਜੀ ਹੋਵੇ ਨਾ, ਬਹੁਤ ਸੌਖੇ ਤਰੀਕੇ ਨਾਲ ਫਿਰ ਇਹ ਮਤਲਬ ਘੁਲ ਜਾਂਦੀ ਹੈ। ਤੇ ਇਸੇ ਤਰ੍ਹਾਂ ਆਪਾਂ ਇਮਲੀ ਭਿਓ ਲੈਣੀ ਆਪਣੀ। ਇੱਧਰ ਹੋ ਗਈ ਸਾਡੀ ਦਾਲ ਤਿਆਰ। ਤੇ ਲਓ ਜੀ, ਇੱਧਰ ਵੱਜ ਗਈਆਂ ਨੇ ਚਾਰ ਸੀਟੀਆਂ। ਹੁਣ ਆਪਾਂ ਇਹਨੂੰ ਚੈੱਕ ਕਰਦੇ ਹਾਂ, ਆਪਣੀ ਦਾਲ ਬਣ ਕੇ ਹੋ ਗਈ ਹੋਏਗੀ ਤਿਆਰ। ਆ ਦੇਖੋ ਜੀ, ਦਾਲ ਬਿਲਕੁਲ ਬਣ ਗਈ ਆਪਣੀ, ਠੀਕ ਹੈ ਜੀ। ਹੁਣ ਆਪਾਂ ਦੇਖੋ ਸਾਰੀਆਂ ਸਬਜ਼ੀਆਂ, ਜਿੰਨੀਆਂ ਤੁਸੀਂ ਵੈਸੇ ਐਕਸਟਰਾ ਸਬਜ਼ੀਆਂ ਪਾਉਣਾ ਚਾਹੋ ਨਾ, ਤੁਸੀਂ ਪਾ ਸਕਦੇ ਹੋ। ਮੇਰੇ ਕੋਲ ਜੋ ਘਰ ਇਸ ਟਾਈਮ ਮੌਜੂਦ ਸੀਗਾ, ਮੈਂ ਤਾਂ ਉੱਦਾਂ ਹੀ ਬਣਾਇਆ। ਇਹਨੂੰ ਦੇਖੋ, ਇੱਦਾਂ ਕਰ ਲੈਣਾ। ਹੁਣ ਆਪਾਂ ਇੱਧਰ ਲਾਵਾਂਗੇ ਦਾਲ ਨੂੰ ਤੜਕਾ, ਠੀਕ ਹੈ। ਹੁਣ ਵਧੀਆ ਜਿਹਾ ਤੜਕਾ ਲਾਵਾਂਗੇ। ਉਹਦੇ ਲਈ ਆਪਾਂ ਲੈ ਲਿਆ, ਆ ਦੇਖੋ ਜੀ, ਮਿਰਚਾਂ ਪਾ ਲੈਣੀਆਂ ਨੇ ਲਾਲ।
ਤੇ ਲਓ ਜੀ, ਵਧੀਆ ਜਿਹਾ ਹੁਣ ਲੱਗੇਗਾ। ਜੇਕਰ ਤੁਸੀਂ ਚਾਹੁੰਦੇ ਹੋ ਨਾ ਵਧੀਆ ਜਿਹਾ ਫਲੇਵਰ ਹੋਵੇ, ਥੋੜਾ ਜਿਹਾ ਆਪਾਂ ਪਾ ਲੈਂਦੇ ਹਾਂ ਲਸਣ। ਇਹਦੇ 'ਚ ਪਾਵਾਂਗੇ ਆਪਾਂ ਕੜੀ ਪੱਤਾ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਵਧੀਆ ਜਿਹਾ ਫਲੇਵਰ ਆਵੇ, ਦੇਗੀ ਮਿਰਚ, ਔਰ ਇਹਦੇ 'ਚ ਪਾ ਲਾਂਗੇ ਹੁਣ ਆਪਾਂ ਸਾਂਬਰ ਮਸਾਲਾ। ਹੁਣ ਲੱਗ ਜਾਏਗਾ ਇਹਨੂੰ ਤੜਕਾ। ਤੇ ਲਓ ਜੀ, ਹੁਣ ਆਪਾਂ ਇਹਦੀ ਦਾਲ ਆਪਣੀ ਕੱਢ ਲੈਣੀ ਹੈ ਇਹਦੇ ਵਿੱਚ, ਠੀਕ ਹੈ ਜੀ। ਕਿਸੇ ਭਾਂਡੇ 'ਚ ਕੱਢ ਲੈਣੀ ਹੈ, ਠੀਕ ਹੈ। ਹੁਣ ਇਹਦੇ ਵਿੱਚ ਆਪਾਂ ਪਾਣਾ ਆਪਣਾ ਜਿਹੜਾ ਖੱਟਾ ਇਮਲੀ ਦਾ ਪਲਪ ਬਣਾਇਆ ਨਾ ਪਾਣੀ, ਆ ਦੇਖੋ, ਇਹਦੇ ਵਿੱਚ ਪਾ ਦੇਣਾ। ਜਿੰਨਾ ਤੁਸੀਂ ਪਾਣਾ, ਜਿੰਨਾ ਖੱਟਾ ਕਰਨਾ ਕਰਨਾ, ਇਹਨੂੰ ਪਾ ਲੈਣਾ। ਪਤਲੀ ਕਰਨੀ ਹੈ ਪਤਲੀ ਕਰ ਲਓ ਸਾਂਬਰ, ਜੇ ਗਾੜਾ ਰੱਖਣਾ ਗਾੜਾ, ਠੀਕ ਹੈ ਜੀ। ਹੁਣ ਆਪਾਂ ਇਹ ਜਿਹੜਾ ਤੜਕਾ ਭੁੱਜਿਆ ਹੋਇਆ, ਹੁਣ ਆਪਾਂ ਇਹਦੇ ਵਿੱਚ ਹੀ ਪਾ ਦਾਂਗੇ। ਲਓ ਜੀ, ਸਾਂਬਰ ਬਣ ਕੇ ਹੋ ਗਿਆ ਸਾਡਾ ਤਿਆਰ, ਠੀਕ ਹੈ ਜੀ। ਆ ਦੇਖੋ, ਇਦਾਂ ਦਾ ਸਾਂਬਰ ਬਣਾਇਆ। ਬਾਕੀ ਟੇਸਟ ਦੇਖਦੇ ਹੁਣ ਕਿੱਦਾਂ ਦਾ ਬਣੇਗਾ।
ਇਹ ਬਣਿਆ ਹੋਇਆ ਸਾਂਬਰ ਚਾਹੇ ਤੁਸੀਂ ਚਾਵਲਾਂ ਦੇ ਨਾਲ ਵੀ ਖਾ ਸਕਦੇ ਹੋ, ਇਡਲੀ ਨਾਲ, ਠੀਕ ਹੈ ਜੀ, ਡੋਸੇ ਨਾਲ, ਜਿਸ ਤਰ੍ਹਾਂ ਮਰਜ਼ੀ ਖਾਓ। ਬਹੁਤ ਟੇਸਟੀ ਤੇ ਬਹੁਤ ਵਧੀਆ ਤੇ ਬਿਲਕੁਲ ਸੌਖੇ ਤਰੀਕੇ ਨਾਲ ਬਣਦਾ।
ਤੇ ਲਓ ਜੀ, ਇਹ ਬਣਾਈ ਅਸੀਂ ਚਟਣੀ ਦੂਸਰੀ ਨਾਰੀਅਲ ਤੇ ਦੀ ਮੂੰਗਫਲੀ ਵਾਲੀ, ਠੀਕ ਹੈ ਜੀ। ਇਹ ਦੋਨੋਂ ਚੀਜ਼ਾਂ ਆਪਾਂ ਕਰਤੀਆਂ ਤਿਆਰ। ਹੁਣ ਆ ਜਾਓ, ਜਿਹਨੇ ਜਿਹਨੇ ਖਾਣੀ ਹੈ ਆ ਕੇ ਖਾ ਲਓ। ਤੁਹਾਨੂੰ ਬਾਕੀ ਬਣਾਉਂਦੇ ਹਾਂ ਹੁਣ ਆਪਾਂ ਡੋਸੇ। ਅੰਮ੍ਰਿਤ ਕੌਰ ਡੋਸਾ ਬਣਾਏਗੀ।
ਤੇ ਗਾਈਜ਼, ਇਹ ਵਾਲਾ ਬਣਾਉਣ ਦੇ ਵਿੱਚ ਤੁਹਾਨੂੰ ਕੋਈ ਝਮੇਲਾ ਨਹੀਂ, ਕੋਈ ਝੰਜਟ ਨਹੀਂ, ਬਿਲਕੁਲ ਹਲਵਾਈ ਸਟਾਈਲ ਤੇ ਬਹੁਤ ਟੇਸਟੀ ਬਣਦਾ ਸਾਂਬਰ।
ਤੇ ਲਓ ਗਾਇਜ਼, ਆ ਦੇਖੋ, ਇੱਧਰ ਬਣ ਗਏ ਸਾਡੇ ਡੋਸੇ, ਉਧਰ ਉਬਲਣ ਲੱਗੇ ਨੇ ਆਲੂ। ਉਧਰ ਆਲੂ ਸਾਂਬਰ ਬਣ ਗਿਆ ਸਾਡਾ, ਚਟਣੀ ਬਣ ਗਈ, ਸਾਡਾ ਪਲੇਟ ਹੈ। ਬਾਕੀ ਜਿਹਨੇ ਜਿਹਨੇ ਖਾਣਾ ਆ ਕੇ ਖਾ ਲਓ। ਤੇ ਲਓ ਜੀ, ਆ ਦੇਖੋ, ਸਾਂਬਰ ਵੀ ਬਣ ਗਿਆ ਸਾਡਾ, ਡੋਸੇ ਵੀ ਬਣ ਗਏ। ਹੁਣ ਆਪਾਂ ਆਹ ਦੇਖੋ ਜੀ, ਕ੍ਰਿਸਪੀ ਕ੍ਰਿਸਪੀ ਜਿਹਾ ਡੋਸਾ, ਤੇ ਆ ਦੇਖੋ ਚਟਣੀ ਵੀ ਬਣ ਗਈ, ਸਾਂਬਰ ਵੀ ਬਣ ਗਿਆ। ਦੇਖੋ, ਵਧੀਆ ਜਿਹਾ ਬਣ ਗਿਆ ਨਾ। ਬਾਕੀ ਰੰਗਤ ਸ਼ਕਲ ਬਹੁਤ ਸੋਹਣੀ ਲੱਗ ਰਹੀ ਹੈ। ਖਾ ਕੇ ਦੱਸਾਂਗੇ ਕਿੱਦਾਂ ਦਾ ਬਣ ਗਿਆ, ਠੀਕ ਹੈ ਜੀ। ਜਿਹਨੇ ਜਿਹਨੇ ਖਾਣਾ ਆ ਜਾਓ ਤੇ ਪਿਆਰਾ ਜਿਹਾ ਲਾਈਕ ਦੇ ਦਿਓ। ਮੈਂ ਪਹਿਲ ਬਹੁਤ ਦਿਨਾਂ ਬਾਅਦ ਬਣਾਇਆ ਅੱਜ ਸਾਂਬਰ। ਚਮਚ। ਤੇ ਲੋ ਗਾਇਜ਼, ਬਾਕੀ ਹੋ ਗਏ ਸੀ ਕੰਮਾਂ ਤੋਂ ਫ੍ਰੀ, ਸ਼ਾਮ ਹੋ ਗਈ ਸੀਗੀ। ਮੈਂ ਕਿਹਾ ਚਲੋ ਬਣਾਉਣ ਲੱਗੀ ਸੀ ਚਾਵਲ। ਅੱਜ ਸਾਂਬਰ ਦੇ ਨਾਲ ਆਪਾਂ ਬਣਾਵਾਂਗੇ ਚਾਵਲ। ਤੇ ਮੈਨੂੰ ਇੱਕ ਭੈਣ ਦਾ ਨਾ ਕਮੈਂਟ ਆਇਆ ਸੀਗਾ, ਮੰਜੂ ਬਾਲਾ ਜੀ ਦਾ, ਕਿ ਤੁਹਾਡੀ ਇਹ ਕੜਾਈ ਕਿੰਨੇ ਦੀ ਆਈ ਹੈ? ਸਿਸਟਰ, ਇਹ ਕੜਾਈ ਮੇਰੀ ਪੰਦਰਾਂ ਸੌ ਰੁਪਏ ਦੀ ਆਈ ਹੈ, ਨਾਨ ਸਟਿਕ ਕੜਾਈ ਹੈ। ਇਹਦੀ ਬਸ ਖਾਸੀਅਤ ਇਹ ਹੈ ਕਿ ਇਹਦਾ ਜਿਹੜਾ ਮਤਲਬ ਢੱਕਣ ਹੈ ਨਾ, ਕੰਚ ਦਾ ਹੈ, ਬਸ ਇਹਦਾ ਬੜਾ ਬਚਾਅ ਰੱਖਣਾ ਪੈਂਦਾ ਹੈ। ਮੈਨੂੰ ਬੜੀ ਅੱਛੀ ਲੱਗੀ ਤੇ ਮੈਂ ਤਾਂ ਲੈ ਕੇ। ਮੇਰੇ ਕੋਲ ਕੜਾਈਆਂ ਹੋ ਗਈਆਂ ਸੀ ਖਰਾਬ। ਹੁਣ ਹੌਲੀ ਹੌਲੀ ਆਪਣੇ ਭਾਂਡੇ ਸਾਰੇ ਮੈਂ ਆਪਣੇ ਸੈੱਟ ਕਰੂੰਗੀ ਬਣਾਉਂਗੀ ਭਾਂਡਿਆਂ ਨੂੰ, ਸਾਰੇ ਭਾਂਡੇ ਚੇਂਜ ਵੀ ਕਰੂੰਗੀ। ਠੀਕ ਹੈ ਜੀ, ਬਾਕੀ ਮਿਲਦੀ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚਾਵਲ ਬਣਾਉਣ ਲੱਗੀ ਸੀ, ਆ ਜਾਓ। ਸਾਂਬਰ ਦੇ ਨਾਲ ਇੱਧਰ ਡਿਮਾਂਡ ਆਈ ਸੀ, ਥੋੜਾ ਸਾਂਬਰ ਬਚਿਆ ਪਿਆ ਸੀ, ਕਹਿੰਦੇ ਵੀ ਚਾਵਲ ਬਣਾ ਲਓ, ਤੇ ਮੈਂ ਕਿਹਾ ਚਲੋ ਚਾਵਲ ਸਾਫ਼ ਕਰਨ ਲੱਗੀ ਸੀ। ਮਿਲਦੀ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਤੇ ਮੇਰੀ ਜਿੱਥੋਂ ਜਿੱਥੋਂ ਵੀਡੀਓ ਦੇਖਦੇ ਹੋ ਤੇ ਜ਼ਰੂਰ ਦੱਸਿਓ ਮੈਨੂੰ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।